ਅੱਜ ਮੈਂ ਸਮਝਦਾ ਵੀ ਗੁਰਦਾਸਪੁਰ ਲਈ ਇੱਕ ਬੜਾ ਖੁਸ਼ੀਆਂ ਵਾਲਾ ਦਿਨ ਹੈ, ਕਿਉਂਕਿ ਜਿਹੜਾ 2022 ਦੇ ਵਿੱਚ ਪੰਜਾਬ ਦੇ ਵਿੱਚ ਬਦਲਾਵ ਆਇਆ ਸੀਗਾ ਔਰ ਉਸ ਬਦਲਾਵ ਦੀ ਨੀਂਹ ਜਿਹੜੀ ਸੀਗੀ, ਉਹ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਔਰ ਭਗਵੰਤ ਮਾਨ ਜੀ ਦੀ ਕਾਰਜ ਪ੍ਰਣਾਲੀ ਨਾਲ ਉਹਦੀ ਨੀਂਹ ਤੇ ਕਰਮ ਜਿਹੜਾ ਸੀਗਾ ਉਹ ਸ਼ੁਰੂ ਹੋਇਆ ਸੀ। ਅੱਜ ਉਹਦਾ ਨਤੀਜਾ ਤੁਹਾਡੇ ਸਾਹਮਣੇ ਆ ਵੀ ਅਸੀਂ ਅੱਜ ਗੁਰਦਾਸਪੁਰ ਸਿਵਲ ਹਸਪੀਟਲ ਬੱਬਰੀ ਦੇ ਵਿੱਚ ਖੜ੍ਹੇ ਹਾਂ ਔਰ ਇੱਥੇ ਲਗਾਤਾਰ 22 ਤੋਂ ਲੈ ਕੇ ਅੱਜ ਤੱਕ ਕਈ ਤਰ੍ਹਾਂ ਦੀਆਂ ਸੰਸਥਾਵਾਂ ਇੱਥੇ ਆਈਆਂ ਨੇ। ਭਾਵੇਂ ਤੁਸੀਂ ਇੱਧਰਲੇ ਪਾਸੇ ਦੇਖ ਰਹੇ ਹੋ, ਕ੍ਰਿਟੀਕਲ ਕੇਅਰ ਯੂਨਿਟ ਆ, ਉਸ ਤੋਂ ਅਗਲੇ ਪਾਸੇ ਮਦਰ ਚਾਈਲਡ ਕੇਅਰ ਯੂਨਿਟ ਆ। ਜਿਹੜੀਆਂ ਸਾਡੀਆਂ ਲੈਬਸ ਵੱਖਰੀ ਵੱਖਰੀ ਥਾਵਾਂ 'ਤੇ ਸੀਗੀਆਂ, ਉਹ ਅੰਡਰ ਵਨ ਰੂਫ ਆਈਆਂ ਨੇ। ਸਾਡਾ ਬਹੁਤ ਵਧੀਆ ਸੈਂਟਰ DIC, ਉਹ ਵੀ ਨਿਰਮਾਣ ਅਧੀਨ ਚੱਲ ਰਿਹਾ। ਇੱਥੇ ਕ੍ਰਿਸ਼ਨਾ ਲੈਬ ਦਾ ਆਉਣਾ, ਅਲਟਰਾਸਾਊਂਡ ਮਸ਼ੀਨ ਦਾ ਲੱਗਣਾ, ਇਹ ਮੈਂ ਸਮਝਦਾ ਵੀ ਇੱਕ ਸਿਹਤ ਸੇਵਾਵਾਂ ਦੇ ਵਿੱਚ ਜਿਹੜੀ ਕ੍ਰਾਂਤੀ ਆਮ ਆਦਮੀ ਪਾਰਟੀ ਦੀ ਸਰਕਾਰ ਲੈ ਕੇ ਆਈ ਆ, ਅੱਜ ਉਹਦਾ ਨਤੀਜਾ। ਅੱਜ ਹੋਰ ਵੀ ਖੁਸ਼ੀ ਦਾ ਮੁਕਾਮ ਹੈ ਕਿ ਅੱਜ ਸਰਕਾਰ ਵੱਲੋਂ, ਭਗਵੰਤ ਮਾਨ ਜੀ ਵੱਲੋਂ ਗੁਰਦਾਸਪੁਰ ਨੂੰ ਦੋ ਵਧੀਆ ਤੋਹਫੇ ਹੋਰ ਦਿੱਤੇ ਗਏ ਨੇ। ਇੱਕ ਤੇ ਆ ਤੁਸੀਂ ਦੇਖੋ, ਮੈਂ ਜੀ ਤੁਹਾਨੂੰ ਫੋਟੋ ਦਿਖਾਈ ਆ, ਇਹ ਫੈਸਿਲੀਟੇਸ਼ਨ ਸੈਂਟਰ ਜਿਹੜਾ ਉਹ ਬਣ ਰਿਹਾ। ਜਿਸ ਵਕਤ ਤੁਸੀਂ ਦੇਖਦੇ ਸੀ, ਕਿਸੇ ਵਕਤ ਜਦੋਂ ਮਰੀਜ਼ ਆਉਂਦਾ ਸੀਗਾ ਤੇ ਉਹਨਾਂ ਦੇ ਜਿਹੜੇ ਨਾਲ ਅਟੈਂਡੈਂਟ ਹੁੰਦੇ ਸੀ, ਉਹਨਾਂ ਨੂੰ ਗਰਮੀ ਦੇ ਵਿੱਚ, ਧੁੱਪੇ, ਬਰਸਾਤ ਦੇ ਵਿੱਚ ਬੈਠਣਾ ਪੈਂਦਾ ਸੀਗਾ। ਹੁਣ ਇਹ ਇੱਕ ਬਹੁਤ ਖੂਬਸੂਰਤ ਹਾਲ ਬਣੇਗਾ, ਜਿਹਦੀ ਫੋਟੋ ਤੁਹਾਡੇ ਸਾਹਮਣੇ ਆ। ਇਹਦੇ ਵਿੱਚ ਬਕਾਇਦਾ ਸੀਟਸ ਹੋਣਗੀਆਂ, ਏਅਰ ਕੰਡੀਸ਼ਨ ਹੋਏਗਾ, ਇਹਦੇ ਵਿੱਚ ਟੀਵੀ ਸਕਰੀਨਸ ਜਿਹੜੀਆਂ ਨੇ ਉਹ ਲੱਗੀਆਂ ਹੋਣਗੀਆਂ, ਬਾਹਰ ਸਟ੍ਰੈਚਰ ਹੋਊਗਾ, ਵੀਲ ਚੇਅਰ ਹੋਏਗੀ ਔਰ ਉਹਦੇ ਸਕਰੀਨ ਤੋਂ ਅਟੈਂਡੈਂਟ ਜਿਹੜੇ ਬੈਠ ਕੇ ਅੰਦਰ ਦੀ ਇਨਫੋਰਮੇਸ਼ਨ ਵੀ ਦੇਖ ਸਕਣਗੇ। ਸੋ ਇੱਕ ਬਹੁਤ ਖੂਬਸੂਰਤ ਆਈਡੀਆ ਇਹ ਜਿਹੜਾ ਫੈਸਿਲੀਟੇਸ਼ਨ ਸੈਂਟਰ ਦਾ ਉਹ ਗੁਰਦਾਸਪੁਰ ਮਿਲਿਆ ਔਰ ਇਹਦੀ ਲਾਗਤ ਤਕਰੀਬਨ 76 ਲੱਖ ਰੁਪਈਆ ਆਉਣ ਦਾ ਅਨੁਮਾਨ ਹੈ ਔਰ ਉਹ ਪੈਸੇ ਜਿਹੜੇ ਨੇ ਉਹ ਆ ਗਏ ਨੇ ਔਰ ਕੰਮ ਜਿਹੜਾ ਅੱਜ ਵਿਧੀਵਤ ਤਰੀਕੇ ਦੇ ਨਾਲ ਸ਼ੁਰੂ ਹੋ ਰਿਹਾ।
ਇਸ ਤੋਂ ਇਲਾਵਾ ਸਾਡੇ ਹਸਪੀਟਲ ਬਹੁਤ ਦੇਰ ਤੋਂ ਅਣਗੌਲਾ ਪਿਆ ਸੀਗਾ। ਕਈ ਸਰਕਾਰਾਂ ਆਈਆਂ, ਕਈ ਗਈਆਂ, ਪਰ ਇਸ ਹਸਪੀਟਲ ਨੂੰ ਬਣਨ ਤੋਂ ਬਾਅਦ ਇਹਦੀ ਸਾਂਭ ਸੰਭਾਲ, ਇਹਦੀ ਰੇਖ ਦੇਖ, ਇਹਨੂੰ ਮੇਨਟੇਨ ਕਰਨਾ, ਇਹਨੂੰ ਅਪਡੇਟ ਕਰਨਾ, ਉਹਦੀ ਤਵੱਜੋ ਨਹੀਂ ਸੀਗੀ। ਅੱਜ ਭਗਵੰਤ ਮਾਨ ਜੀ ਦੀ ਸਰਕਾਰ ਔਰ ਡਾਕਟਰ ਬਲਬੀਰ ਸਿੰਘ ਜੀ ਜਿਹੜੇ ਸਾਡੇ ਸਿਹਤ ਮੰਤਰੀ ਨੇ, ਉਹਨਾਂ ਦੀ ਯੋਗ ਅਗਵਾਈ ਥੱਲੇ ਅੱਜ 1 ਕਰੋੜ 27 ਲੱਖ ਰੁਪਈਆ, ਟੋਟਲ ਅਮਾਉਂਟ 1 ਕਰੋੜ 27 ਲੱਖ 14 ਹਜ਼ਾਰ ਤੇ 200 ਕੁਛ ਰੁਪਈਏ ਜਿਹੜੇ ਨੇ, ਉਹਦੇ ਵੀ ਸੈਂਕਸ਼ਨ ਹੋਏ ਨੇ, ਜਿਹਦੇ ਵਿੱਚ ਅਸੀਂ ਨਵੀਂ ਕੰਟੀਨ ਬਣਾਵਾਂਗੇ, ਪਾਰਕਿੰਗ ਨਵੀਂ ਹੋਊਗੀ ਔਰ ਜਿੰਨੇ ਹਸਪੀਟਲ ਦੀ ਟੁੱਟ ਭੱਜ ਆ ਜਾਂ ਜਿੱਥੇ ਕੋਈ ਪੇਂਟ ਦੀ ਲੋੜ ਆ, ਰੋਗਨ ਦੀ ਲੋੜ ਆ, ਕਿਤੇ ਕੋਈ ਦਰਵਾਜ਼ੇ ਟੁੱਟੇ ਨੇ, ਫਲੋਰਿੰਗ ਖਰਾਬ ਆ, ਉਹ ਸਾਰਾ ਜਿਹੜਾ ਇਹਦੇ ਵਿੱਚ ਹੋਊਗਾ। ਸੋ ਮੈਂ ਸਮਝਦਾ ਵੀ ਇਹ ਇੱਕ ਬਹੁਤ ਇਨਕਲਾਬੀ ਕਦਮ ਹੈ ਔਰ ਅੱਜ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਅੱਜ ਬਹੁਤ ਸਾਰੇ ਸਾਡੇ ਪਾਰਟੀ ਦੇ ਅਹਿਮ ਰੁਕਨ, ਦਰਜਾ ਬਦਰਜਾ ਸਾਰੇ ਲੀਡਰ ਸਾਹਿਬਾਨ ਔਰ ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ ਭਾਰਤ ਭੂਸ਼ਣ ਜੀ ਔਰ ਸਾਡੇ ਸਿਵਲ ਸਰਜਨ ਡਾਕਟਰ ਭਾਰਤ ਭੂਸ਼ਣ ਜੀ, ਡੀਐਮਸੀ ਡਾਕਟਰ ਰੋਮੀ ਰਾਜਾ ਜੀ ਔਰ ਸਾਡਾ ਐਸਐਮਓ ਸਾਹਿਬ, ਸਾਰੇ ਸਮੂਹ ਔਰ ਬਹੁਤ ਸਾਰੀਆਂ ਐਸੀਆਂ ਸ਼ਖਸੀਅਤਾਂ ਨੇ, ਸਾਡੇ ਪਾਰਟੀ ਦੇ ਇੰਪੋਰਟੈਂਟ ਲੀਡਰਸ ਨੇ, ਜੇ ਕਿਸੇ ਦਾ ਵੀ ਨਾਂ ਲੈਣ ਲੱਗ ਪਏ, ਇੱਕ ਦਾ ਰਹਿ ਗਿਆ ਤੇ ਮੁਸ਼ਕਲ ਹੋਊਗੀ। ਸੋ ਅੱਜ ਅਸੀਂ ਸਾਰੇ ਇੱਥੇ ਆਏ ਆ। ਮਕਸਦ ਆਉਣ ਦਾ ਇਹ ਆ ਵੀ ਜਿੱਥੇ ਅਸੀਂ ਅੱਜ ਕੰਮ ਸ਼ੁਰੂ ਕਰਾਉਣਾ, ਉੱਥੇ ਇੱਕ ਲੋਕਾਂ ਨੂੰ ਇਹ ਵੀ ਮੈਸੇਜ ਦਈਏ ਕਿ ਗੁਰਦਾਸਪੁਰ ਦੇ ਵਿੱਚ ਹੁਣ ਸਿਹਤ ਸੇਵਾਵਾਂ ਦੇ ਵਿੱਚ ਬਹੁਤ ਵੱਡੀ ਕ੍ਰਾਂਤੀ ਆਈ ਆ ਔਰ ਲੋਕ ਹੁਣ ਪ੍ਰਾਈਵੇਟ ਹਸਪੀਟਲਸ ਦਾ ਮੂੰਹ ਛੱਡ ਕੇ ਸਰਕਾਰੀ ਹਸਪੀਟਲ ਦੇ ਵਿੱਚ ਆਉਣ ਔਰ ਸਰਕਾਰੀ ਹਸਪੀਟਲ ਹੁਣ ਕਿਸੇ ਪ੍ਰਾਈਵੇਟ ਹਸਪੀਟਲ ਤੋਂ ਘੱਟ ਨਹੀਂ ਹੋਊਗਾ। ਸੋ ਇਸ ਚੀਜ਼ਾਂ ਦਾ ਫਾਇਦਾ ਜਿਹੜਾ ਉਹ ਉੱਥੋਂ ਵੱਧ ਤੋਂ ਵੱਧ ਲੋਕੀ ਚੁੱਕਣ। ਅੱਜ ਮੈਂ ਆਪਣੇ ਸਾਰੇ ਸ਼ਹਿਰ ਵਾਸੀਆਂ ਨੂੰ ਵੀ ਔਰ ਜਿਹੜੇ ਸਾਡੇ ਪਾਰਟੀ ਦੇ ਅਹਿਮ ਰੁਕਨ ਨੇ ਉਹਨਾਂ ਦੇ ਰਾਹੀਂ ਔਰ ਖਾਸ ਕਰਕੇ ਜਿਹੜੀ ਸਾਡੀ media, print media, social media, electronic media, ਉਹਨਾਂ ਦਾ ਧੰਨਵਾਦੀ ਹਾਂ ਕਿ ਤੁਸੀਂ ਇਹ ਜਿਹੜਾ ਇੱਕ ਪੋਜ਼ਿਟਿਵ ਸਾਈਨ ਹੈ, ਉਹਨੂੰ ਜ਼ਰੂਰ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰੋ, ਕਿਉਂਕਿ ਦੇਖੋ, ਸਾਡਾ ਇਲਾਕਾ ਆਰਥਿਕ ਤੌਰ ਤੇ ਕਮਜ਼ੋਰ ਹੈ। ਜਿੰਨੇ ਲੋਕ ਪੜ੍ਹੇ ਲਿਖੇ ਹੋਣੇ ਚਾਹੀਦੇ ਨੇ, ਕਿਤੇ ਨਾ ਕਿਤੇ ਘਾਟ ਰਹਿ ਜਾਂਦੀ ਆ। ਇਸ ਕਰਕੇ ਇੱਥੇ ਜ਼ਿਆਦਾਤਰ ਉਹ ਲੋਕ ਆਉਂਦੇ ਨੇ ਜਿਹੜੇ ਇਕਨੋਮਿਕਲੀ ਵੀਕ ਹੋਣ। ਸੋ ਜਿਸ ਵਕਤ ਇਕਨੋਮਿਕਲੀ ਵੀਕ ਲੋਕਾਂ ਦੀ ਬਾਂਹ ਫੜੀ ਜਾਵੇ ਤੇ ਮੈਂ ਸਮਝਦਾ ਵੀ ਉਹ ਵੀ ਪਰਮੇਸ਼ਰ ਦਾ ਇੱਕ ਬਹੁਤ ਵੱਡੀ ਭਗਤੀ ਹੁੰਦੀ ਆ। ਸੋ ਮੇਰੀ ਇੱਕ ਡਾਕਟਰ ਸਾਹਿਬਾਨ ਨੂੰ ਵੀ ਅਪੀਲ ਵੀ ਆ ਔਰ ਮੈਂ ਬੇਨਤੀ ਕਰੂੰਗਾ ਸਿਵਲ ਸਰਜਨ ਸਾਹਿਬ, ਤੁਹਾਡੇ ਰਾਹੀਂ ਤੁਹਾਡੀ ਟੀਮ ਨੂੰ ਕਨਵੇ ਕਰਨ ਲਈ ਕਿ ਸਰਕਾਰ ਇਨਫਰਾਸਟ੍ਰਕਚਰ ਦੇ ਉੱਪਰ ਕਿਸੇ ਕਿਸਮ ਦੀ ਕਮੀ ਨਹੀਂ ਰਹਿਣ ਦੇ ਰਹੀ। ਔਰ ਤੁਸੀਂ ਦੇਖ ਰਹੇ ਹੋ ਕਿ 2022 ਤੋਂ ਲੈ ਕੇ, ਭਾਰਤ ਭੂਸ਼ਣ ਜੀ, ਅੱਜ ਤੱਕ 31 ਕਰੋੜ ਰੁਪਈਆ ਗੁਰਦਾਸ ਅਸੈਂਬਲੀ ਹਲਕੇ ਦੇ ਵਿੱਚ ਸਿਹਤ ਸੇਵਾ ਦੀ ਨਵੀਂ ਕੰਸਟਰਕਸ਼ਨ ਦੇ ਉੱਪਰ ਖਰਚਿਆ ਜਾ ਚੁੱਕਾ।
ਸੋ ਇਸ ਕਰਕੇ ਡਾਕਟਰ ਸਾਹਿਬਾਨ ਨੂੰ ਮੇਰੀ ਬੇਨਤੀ ਆ, ਬਾਕੀ ਪੈਰਾਮੈਡੀਕਲ ਸਟਾਫ ਨੂੰ ਮੇਰੀ ਬੇਨਤੀ ਆ ਕਿ ਲੋਕਾਂ ਦੇ ਵੱਲ ਰਵੱਈਆ ਆਪਣਾ ਠੀਕ ਕਰੋ, ਭ੍ਰਿਸ਼ਟਾਚਾਰ ਨੂੰ ਖਤਮ ਕਰੀਏ, ਲੋਕਾਂ ਦੀ ਸੇਵਾ ਕਰੀਏ ਔਰ ਫੇਰ ਹੀ ਮੈਂ ਸਮਝਣਾ ਵੀ ਆਪਾਂ ਚੰਗੇ ਸਮਾਜ ਦਾ ਨਿਰਮਾਣ ਕਰ ਸਕਾਂਗੇ ਔਰ ਜਿਹੜੀ ਇੱਕ ਸੋਚ ਅਰਵਿੰਦ ਕੇਜਰੀਵਾਲ ਜੀ ਔਰ ਭਗਵੰਤ ਮਾਨ ਜੀ ਔਰ ਉਹਨਾਂ ਦੀ ਸਾਰੀ ਟੀਮ ਪੰਜਾਬ ਦੇ ਵਿੱਚ ਲੈ ਕੇ ਚੱਲ ਰਹੀ ਆ, ਉਸ ਨੂੰ ਪੂਰਾ ਕਰ ਸਕਾਂਗੇ। ਸੋ ਤੁਹਾਡਾ ਰੋਲ ਇੱਕ ਹਿਊਮਨ ਰਿਸੋਰਸਸ ਜਿਹਨੂੰ ਆਪਾਂ ਕਹਿੰਦੇ ਆ ਨਾ, ਉਹ ਬਹੁਤ ਜ਼ਰੂਰੀ ਆ। ਸੋ ਮੈਂ ਬੇਨਤੀ ਕਰੂੰਗਾ ਡਾਕਟਰ ਸਾਹਿਬਾਨ ਨੂੰ ਵੀ, ਵੀ ਜਿਹੜਾ ਦਰਜਾ ਲੋਕਾਂ ਨੇ ਪਰਮੇਸ਼ਵਰ ਤੋਂ ਬਾਅਦ ਡਾਕਟਰ ਸਾਹਿਬਾਨ ਨੂੰ ਦਿੱਤਾ ਸੀ, ਉਹਦੇ 'ਚ ਕਿਤੇ ਨਾ ਕਿਤੇ ਅੱਜ ਘਾਟ ਆ ਰਹੀ ਆ। ਉਸ ਦਰਜੇ ਨੂੰ ਜ਼ਰੂਰ ਬਰਕਰਾਰ ਰੱਖੋ, ਕਿਉਂਕਿ ਲੋਕ ਪਰਮੇਸ਼ਵਰ ਤੋਂ ਬਾਅਦ ਡਾਕਟਰ ਨੂੰ ਵੇਖਦੇ ਨੇ ਤੇ ਜਿਸ ਵਕਤ ਡਾਕਟਰ ਦੇ ਮਨ ਦੇ ਵਿੱਚ ਉਹ ਸੰਵੇਦਨਸ਼ੀਲਤਾ ਨਾ ਹੋਵੇ, ਉਹ ਸੇਵਾ ਭਾਵ ਨਾ ਹੋਵੇ, ਤੇ ਮੈਂ ਸਮਝਦਾ ਵੀ ਆ ਜਿਹੜੀ ਅਸੀਂ ਆ ਬਿਲਡਿੰਗਾਂ ਖੜੀਆਂ ਕਰਾਂਗੇ, ਇੰਨਾ ਇੰਨਾ ਇਨਫਰਾਸਟ੍ਰਕਚਰ ਲਿਆਵਾਂਗੇ, ਇਕਵਿਪਮੈਂਟ ਲਿਆਵਾਂਗੇ, ਉਹ ਬੇਮਾਨੀਆਂ ਹੋ ਜਾਣਗੀਆਂ। ਸੋ ਮੇਰੀ ਬਹੁਤ ਬੇਨਤੀ ਆ ਕਿ ਜਿੱਥੇ ਜਿੱਥੇ ਕੋਈ ਤਰੁੱਟੀਆਂ ਨੇ, ਉੱਥੇ ਜ਼ਰੂਰ ਦੂਰ ਕਰੋ ਔਰ ਇਹਨਾਂ ਨੂੰ ਇੱਕੋ ਗੱਲ ਕਹੋ ਕਿ ਆਪਾਂ ਹਿਊਮਨਟੇਰੀਅਨ ਐਟੀਟਿਊਡ ਜਿਹੜਾ ਟੂਵਰਡਸ ਹਿਊਮੈਨਿਟੀ, ਉਹਨੂੰ ਲੈ ਕੇ ਚੱਲੀਏ। ਠੀਕ ਆ, ਇਹ ਪੇਸ਼ਾ ਆਪਣੀ ਲਾਈਵਲੀਹੁੱਡ ਲਈ ਵੀ ਆ, ਪਰ ਲਾਈਵਲੀਹੁੱਡ ਤੋਂ ਉੱਪਰ ਇਹ ਪੇਸ਼ਾ ਪ੍ਰਮਾਤਮਾ ਨੇ ਐਸਾ ਦਿੱਤਾ ਜਿਹਦੇ ਵਿੱਚ ਲੋਕ ਸੇਵਾ ਦੀ ਗੱਲ ਆ। ਸੋ ਅੱਜ ਇਹ ਕੰਮ ਸ਼ੁਰੂ ਹੋ ਗਿਆ। ਮੈਂ ਬੇਨਤੀ ਕਰੂੰਗਾ ਸਾਡੇ ਪੀਐਚਐਸਸੀ ਦੇ ਇੰਜੀਨੀਅਰਿੰਗ ਸਟਾਫ ਨੂੰ, ਅੱਜ ਪਿਛਲੇ 2-2.5 ਸਾਲਾਂ ਦੇ ਵਿੱਚ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦਾ ਇੰਜੀਨੀਅਰਿੰਗ ਸਟਾਫ ਬਹੁਤ ਵਧੀਆ ਤਰੀਕੇ ਦੇ ਨਾਲ ਕੰਮ ਕਰ ਰਿਹਾ। ਤੁਸੀਂ ਦੇਖਿਆ ਜਿਹੜਾ ਸਾਡਾ ਪੁਰਾਣਾ ਹਸਪੀਟਲ ਦੀ ਬਿਲਡਿੰਗ ਬਣੀ ਆ, ਬਹੁਤ ਖੂਬਸੂਰਤ ਬਣੀ ਆ। ਆ ਮਦਰ ਚਾਈਲਡ ਕੇਅਰ ਯੂਨਿਟ ਤੁਸੀਂ ਜਾ ਕੇ ਦੇਖ ਲਓ, ਪੁਖਤਾ ਕੰਮ ਹੋਇਆ। ਸੋ ਹੁਣ ਵੀ ਜਿਹੜੇ ਆ ਦੋ ਪ੍ਰੋਜੈਕਟਸ ਨੇ, ਮੈਂ ਇੰਜੀਨੀਅਰਿੰਗ ਬ੍ਰਾਂਚ ਨੂੰ ਬੇਨਤੀ ਕਰੂੰਗਾ ਕਿ ਇਹਨਾਂ ਦੀ ਕੁਆਲਿਟੀ ਦੇ ਵਿੱਚ ਕੋਈ ਕੰਪਰੋਮਾਈਜ਼ ਨਾ ਕਰਿਓ ਔਰ ਜਿਹੜਾ ਪੈਸਾ, ਇਹ ਲੋਕਾਂ ਦਾ ਪੈਸਾ, ਲੋਕਾਂ ਦਾ ਟੈਕਸ ਆ, ਜਿਹੜਾ ਅੱਜ ਇਸ ਡਿਵੈਲਪਮੈਂਟ ਤੇ ਲੱਗ ਰਿਹਾ, ਉਹ ਪੂਰਾ ਦਾ ਪੂਰਾ ਪੈਸਾ ਮੌਕੇ ਤੇ ਲੱਗੇ। ਕਿਸੇ ਕਿਸਮ ਦੀ ਕੋਈ ਪੋਲੀਟੀਕਲ ਇੰਟਰਫੇਰੈਂਸ ਕਿਸੇ ਠੇਕੇਦਾਰ ਨੂੰ ਕਿਸੇ ਕੰਮ 'ਚ ਨਹੀਂ ਹੈਗੀ। ਸਾਡੀ ਇੰਟਰਫੇਰੈਂਸ ਇੰਨੀ ਆ ਕਿ ਲੋਕ ਸੇਵਾ ਲਈ ਕੰਮ ਪੂਰਾ ਹੋਵੇ, ਪੈਸਾ ਪੂਰਾ ਲੱਗੇ, ਲੋਕਾਂ ਦੀ ਅਮਾਨਤ ਆ, ਲੋਕਾਂ ਦੇ ਕੋਲ ਜਾਵੇ।
ਸਰ, ਕਿੰਨਾ ਸਮਾਂ ਲੱਗੂਗਾ ਜੀ ਇਸ ਪ੍ਰੋਜੈਕਟ ਨੂੰ ਪੂਰਾ ਹੋਣ 'ਚ?
ਖੂਬਸੂਰਤੀ ਆਮ ਆਦਮੀ ਪਾਰਟੀ ਦੀ ਇਹ ਆ ਵੀ ਜਿਹੜਾ ਕੰਮ ਕਹਿੰਦੇ ਨਾ, ਪੂਰਾ ਕਰਕੇ ਦਿੰਦੇ ਨੇ। ਜੇ ਅਸੀਂ ਕਿਹਾ ਸੀ ਪੁਰਾਣਾ ਹਸਪੀਟਲ ਸ਼ੁਰੂ ਕਰਾਂਗੇ ਤੇ 9 ਮਹੀਨਿਆਂ ਦੇ ਵਿੱਚ ਪੂਰਾ ਕਰਤਾ ਔਰ 8-9 ਮਹੀਨਿਆਂ ਦੇ ਵਿੱਚ, 6 ਮਹੀਨਿਆਂ ਦੇ ਵਿੱਚ ਇਹ ਜਿਹੜਾ ਉਹ ਪੂਰਾ ਹੋਊਗਾ। ਮੈਨੂੰ ਖੁਸ਼ੀ ਆ ਕਿ ਜਿਹੜੀ ਏਜੰਸੀ ਕੰਮ ਕਰ ਰਹੀ ਆ, ਉਹ ਵੀ ਸਾਡੇ ਗੁਰਦਾਸਪੁਰ ਦਾ ਜੰਮਪਲ ਮੁੰਡਾ ਔਰ ਇਹ ਏਜੰਸੀ ਨੇ ਬਹੁਤ ਸੋਹਣੇ ਪਹਿਲਾਂ ਵੀ ਚੰਗੇ ਕੰਮ ਕੀਤੇ ਨੇ। ਪੁਰਾਣਾ ਹਸਪੀਟਲ ਦਾ ਕੰਮ ਇੱਥੇ ਰਜਿੰਦਰ ਜੀ ਨੇ ਮੇਰੀ ਆਵਾਜ਼ ਸੁਣ ਰਹੇ ਹੋਣ ਤੇ 6 ਮਹੀਨਿਆਂ 'ਚ ਇਹਨਾਂ ਨੇ ਕਿਹਾ ਕਿ 5.5 ਮਹੀਨਿਆਂ 'ਚ ਖਤਮ ਕਰਨਗੇ ਜੀ, ਔਰ 6 ਮਹੀਨਿਆਂ ਬਾਅਦ ਇਹਨੂੰ ਖਤਮ ਕਰਕੇ ਲੋਕਾਂ ਨੂੰ ਸਮਰਪਿਤ ਕਰਾਂਗੇ। ਔਰ ਨਵੀਂ ਕੰਟੀਨ ਵੀ ਆਊਗੀ, ਕਿਉਂਕਿ ਅਸੀਂ ਦੇਖਦੇ ਸੀਗੇ ਵੀ ਲੋਕ ਬਾਰਿਸ਼ ਦੇ ਵਿੱਚ, ਬੇਦੀ ਸਾਹਿਬ, ਲੋਹੇ ਦੀ ਕੰਟੀਨ ਸੀ ਸਾਹਮਣੇ, ਬੈਠਣਾ ਮੁਸ਼ਕਲ ਹੋ ਜਾਂਦਾ ਸੀਗਾ। ਹੁਣ ਬਕਾਇਦਾ ਪ੍ਰੋਪਰ ਜਿਹੜੀ ਆ ਉਹਦੀ ਕੰਟੀਨ ਹੋਏਗੀ, ਲੋਕੀ ਆਪਣੇ ਆਰਾਮ ਨਾਲ ਬੈਠ ਕੇ ਉੱਥੇ ਚਾਹ ਪਾਣੀ ਪੀ ਸਕਣ। ਔਰ ਪਾਰਕਿੰਗ ਦੀ ਪ੍ਰੋਬਲਮ ਸੀ, ਉਹ ਵੀ ਸਾਹਮਣੇ ਬਾਹਰ ਪਾਰਕਿੰਗ ਜਿਹੜੀ ਆ ਜਾਊਗੀ। ਸੋ ਵਧੀਆ ਤਰੀਕੇ ਦੇ ਨਾਲ ਇਹ ਦੋਨੋਂ ਪ੍ਰੋਜੈਕਟ ਜਿਹੜੇ ਨੇ ਚੱਲਣਗੇ। ਔਰ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਅੱਧਾ ਹੋਰ ਪ੍ਰੋਜੈਕਟ ਇੱਥੇ ਲੈ ਕੇ ਆ ਰਹੇ ਆ, ਉਹ ਵੀ ਤੁਹਾਨੂੰ ਅਗਲੇ ਹਫਤੇ, ਮੈਂ ਕਿਹਾ ਵੀ ਸਾਰੀ ਗੱਲ ਅੱਜ ਹੀ ਨਾ ਦੱਸ ਦਈਏ, ਆਉਣ ਵਾਲੇ ਦਿਨਾਂ ਦੇ ਵਿੱਚ। ਉਹ ਵੀ ਇੱਕ ਬਹੁਤ ਪੁਰਾਣੀ ਮੰਗ ਸੀ ਇੱਥੋਂ ਦੀ, ਜਿਹੜੀ ਭਗਵੰਤ ਮਾਨ ਜੀ ਨੇ ਕੀਤੀ ਹੈ। ਸੋ ਅੱਜ ਮੈਂ ਆਪਣੇ ਸਾਰੇ ਸਾਥੀਆਂ ਦੇ ਨਾਲ ਮਿਲ ਕੇ ਭਗਵੰਤ ਮਾਨ ਜੀ ਮੁੱਖ ਮੰਤਰੀ ਜੀ ਦਾ, ਅਰਵਿੰਦ ਕੇਜਰੀਵਾਲ ਜੀ ਦਾ, ਡਾਕਟਰ ਬਲਬੀਰ ਜੀ ਦਾ ਔਰ ਸਮੁੱਚੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦਾ ਕੋਟ ਕੋਟ ਧੰਨਵਾਦ। ਇਹ ਗੁਰਦਾਸਪੁਰ ਲਈ ਇੱਕ ਬੜਾ ਖੁਸ਼ੀਆਂ ਵਾਲਾ ਦਿਨ ਹੈ, ਕਿਉਂਕਿ ਜਿਹੜਾ 2022 ਦੇ ਵਿੱਚ ਪੰਜਾਬ ਦੇ ਵਿੱਚ ਬਦਲਾਵ ਆਇਆ ਸੀਗਾ ਔਰ ਉਸ ਬਦਲਾਵ ਦੀ ਨੀਂਹ ਜਿਹੜੀ ਸੀਗੀ, ਉਹ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਔਰ ਭਗਵੰਤ ਮਾਨ ਜੀ ਦੀ ਕਾਰਜ ਪ੍ਰਣਾਲੀ ਨਾਲ ਉਹਦੀ ਨੀਂਹ ਤੇ ਕਰਮ ਜਿਹੜਾ ਸੀਗਾ ਉਹ ਸ਼ੁਰੂ ਹੋਇਆ ਸੀ। ਅੱਜ ਉਹਦਾ ਨਤੀਜਾ ਤੁਹਾਡੇ ਸਾਹਮਣੇ ਆ ਵੀ ਅਸੀਂ ਅੱਜ ਗੁਰਦਾਸਪੁਰ ਸਿਵਲ ਹਸਪੀਟਲ ਬੱਬਰੀ ਦੇ ਵਿੱਚ ਖੜ੍ਹੇ ਆ ਔਰ ਇੱਥੇ ਲਗਾਤਾਰ 22 ਤੋਂ ਲੈ ਕੇ ਅੱਜ ਤੱਕ ਕਈ ਤਰ੍ਹਾਂ ਦੀਆਂ ਸੰਸਥਾ ਇੱਥੇ ਆਈਆਂ ਨੇ, ਭਾਵੇਂ ਤੁਸੀਂ ਇੱਧਰਲੇ ਪਾਸੇ।